ਦੇਵ ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ। ਜਿਸ ਮਸਤਕ ਭਾਗ ਸੋ ਲਾਗਾ ਸੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ। ਜਿਸ ਮਸਤਕ ਭਾਗ ਸੋ ਲਾਗਾ ਸੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ। ਸਤਿਗੁਰ ਮੇਰਾ ਬੇਮੋਹਤਾਜ।
ਇਹ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਉਹਨਾਂ ਦੇ ਜੋਤੀ ਜੋਤ ਸੰਬੰਧ 'ਚ, ਗੁਰੂ ਰਾਮਦਾਸ ਜੀ ਦੇ ਗੱਦੀ ਦਿਵਸ ਵਿੱਚ, ਜੋ ਕਿ ਸ਼੍ਰੋਮਣੀ ਸ਼੍ਰੋਮਣੀ ਕਮੇਟੀ ਵੱਲੋਂ ਤੇ ਸਮੂਹ ਪੰਜਾਬ ਸਿੱਖ ਲੇਵਾ ਸੰਗਤ ਵੱਲੋਂ ਮਨਾਇਆ ਜਾ ਰਿਹਾ, ਉਸ ਸੰਬੰਧ ਵਿੱਚ ਨਗਰ ਕੀਰਤਨ ਚੋਹਲਾ ਸਾਹਿਬ ਤੋਂ ਇਹ ਗੋਇੰਦਵਾਲ ਸਾਹਿਬ ਜਾ ਰਿਹਾ। ਰਸਤੇ ਵਿੱਚ ਗੁਰਦੁਆਰਾ ਡੇਰੇ ਸਾਹਿਬ ਇੱਕ ਦਾ ਪੜਾਅ ਵਾ, ਉਸ ਸੰਬੰਧ 'ਚ ਨਗਰ ਕੀਰਤਨ ਜਿਹੜਾ ਵਾ ਇਹ ਚੋਹਲਾ ਸਾਹਿਬ ਤੋਂ ਹੁੰਦਾ ਹੋਇਆ ਮੋਹਨਪੁਰਾ, ਡੇਰਾ ਸਾਹਿਬ ਤੋਂ ਪ੍ਰਸ਼ਾਦਾ ਛਕਣ ਤੋਂ ਬਾਅਦ ਇਹ ਜਾਮਾਰਾ, ਸ਼ਾਹਪੁਰੀ ਸਾਹਿਬ, ਚੱਕ ਫਤਿਹਾਬਾਦ ਹੋ ਕੇ ਸ਼ਾਮੀ ਪੰਜ ਵਜੇ ਕਰੀਬ ਇਹ ਜਿਹੜਾ ਵਾ ਸ਼੍ਰੀ ਗੋਇੰਦਵਾਲ ਸਾਹਿਬ ਪਹੁੰਚ ਕੇ ਸਮਾਪਤ ਹੋਇਆ।
ਕੀ ਕੀ ਪ੍ਰਬੰਧ ਕੀਤੇ ਗਏ ਡੇਰਾ ਸਾਹਿਬ ਲੰਗਰ?
ਡੇਰਾ ਸਾਹਿਬ ਦੇ ਵਿੱਚ ਇਹਦਾ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਵਾ। ਸਮੂਹ ਸੰਗਤ ਜਿਹੜੀ ਸਵਾਗਤ ਵਾਸਤੇ ਖੜੀ ਆ। ਸੜਕ ਦੇ ਉੱਪਰ ਬਹੁਤ ਹੁੰਮ ਹੁਮਾ ਕੇ ਇਲਾਕੇ ਭਰ ਦੇ ਲੋਕ, ਬੱਚੇ, ਸਕੂਲਾਂ ਦੇ ਬੱਚੇ ਜਿਹੜੇ ਆ ਅੰਦਰ ਗੱਤਕਾ ਪਾਰਟੀ, ਹੋਰ ਟੀਮਾਂ ਜਿਹੜੇ ਅੰਦਰ ਜਿਹੜੀਆਂ ਨਗਰ ਦੇ ਸਵਾਗਤ ਵਾਸਤੇ ਖੜੀਆਂ।
ਨਗਰ ਕੀਰਤਨ ਗੁਰੂ ਮਹਾਰਾਜ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਦੇ ਸੰਬੰਧ ਸ਼ਤਾਬਦੀ, ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਗੁਰਗੱਦੀ ਦਿਵਸ ਨੂੰ ਸਮਰਪਿਤ ਇਹ ਜਿਹੜਾ ਨਗਰ ਕੀਰਤਨ ਆ, ਬਹੁਤ ਹੀ ਧੂਮ-ਧਾਮ ਦੇ ਨਾਲ ਸਵੇਰੇ ਚੋਹਲਾ ਸਾਹਿਬ ਤੋਂ ਬੜੀ ਭਾਰੀ ਇਕੱਠ, ਬੜੀ ਭਾਰੀ ਸੰਗਤ, ਸੈਂਕੜੇ ਦੇ ਹਿਸਾਬ ਨਾਲ ਗੱਡੀਆਂ ਤੇ ਆਪਣੇ ਵਹੀਕਲਾਂ ਦੇ ਨਾਲ ਲੋਕ, ਹਜ਼ਾਰਾਂ ਦੇ ਹਿਸਾਬ ਸੰਗਤ ਇੱਥੇ ਪਹੁੰਚੀ ਆ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਸ਼ਤਾਬਦੀ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ, ਸੰਗਤ ਦਾ ਪ੍ਰਬੰਧ, ਸਭ ਸੰਗਤ ਦੀ ਗੁਰੂ ਮਹਾਰਾਜ ਦੀ ਰਹਿਨਮਾਈ ਥੱਲੇ ਇਹ ਅੱਜ ਦਾ ਨਗਰ ਕੀਰਤਨ ਹੈ। ਇਹ ਚੋਹਲਾ ਸਾਹਿਬ ਤੋਂ ਪਹੁੰਚ ਕੇ ਡੇਰਾ ਸਾਹਿਬ ਲੁਹਾਰ ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਸਥਾਨ ਤੇ ਪਹੁੰਚ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਦੀ ਜੋ ਸ਼ਤਾਬਦੀ ਸਾਢੇ ਚਾਰ ਸੌ ਸਾਲਾ ਆ ਰਹੀ ਹੈ, ਇਹਦੇ ਸੰਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਤਰੀਕ ਮਿਥੀ ਸੱਤ ਤਰੀਕ ਚੋਹਲਾ ਸਾਹਿਬ ਤੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸਥਾਨ ਤੋਂ ਉੱਥੋਂ ਨਗਰ ਕੀਰਤਨ ਆਰੰਭ ਹੋਇਆ। ਬੜੀ ਵੱਡੀ ਗਿਣਤੀ ਵਿੱਚ, ਬੜਾ ਵੱਡਾ ਉਤਸ਼ਾਹ ਸੰਗਤਾਂ ਦੇ ਵਿੱਚ, ਕਿ ਜਿੱਥੇ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨਗਰ ਕੀਰਤਨ ਦੀ ਆਰੰਭਤਾ ਵਾਸਤੇ ਪਹੁੰਚੇ ਸਨ, ਉੱਥੇ ਮਹਾਂਪੁਰਸ਼, ਸੰਤ ਮਹਾਂਪੁਰਸ਼, ਜਥੇਬੰਦੀਆਂ, ਕਾਰ ਸੇਵਾ ਵਾਲੇ ਬਾਬੇ ਬੜੇ ਵੱਡੇ ਗਿਣਤੀ ਵਿੱਚ ਇੱਥੇ ਸਾਰੇ ਆਏ ਸਨ। ਸੰਗਤਾਂ ਦਾ ਬੜਾ ਵੱਡਾ ਹੜ੍ਹ ਆਇਆ। ਉੱਥੋਂ ਚੱਲ ਕੇ ਹੁਣ ਗੁਰਦੁਆਰਾ ਡੇਰਾ ਸਾਹਿਬ ਵਿਖੇ ਪਹੁੰਚੇ ਆ। ਇੱਥੇ ਸੰਗਤਾਂ ਲੰਗਰ ਛਕ ਰਹੀਆਂ। ਇੱਥੋਂ ਚਾਲਾ ਮਾਰ ਕੇ ਲੰਗਰ ਛਕ ਕੇ ਫਿਰ ਸ੍ਰੀ ਗੋਇੰਦਵਾਲ ਸਾਹਿਬ ਪੜਾਅ ਦਰ ਪੜਾਅ ਹੁੰਦੇ ਹੋਏ ਉੱਥੇ ਪਹੁੰਚਾਂਗੇ। ਮਹਾਰਾਜ ਜਿੰਨੀਆਂ ਵੀ ਸੰਗਤਾਂ ਹਾਜ਼ਰੀ ਭਰ ਰਹੀਆਂ, ਸੱਚੇ ਪਾਤਸ਼ਾਹ ਨੇ ਚੜ੍ਹਦੀ ਕਲਾ ਕਰੇ, ਤੰਦਰੁਸਤੀਆਂ ਬਖਸ਼ੇ, ਹਾਜ਼ਰੀਆਂ ਦਰ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।